ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਖੇਡ ਮੰਤਰਾਲੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਚਾਰ ਖਿਡਾਰੀ ਨੇ, ਜਿਸ ਦੇ ਵਿੱਚ ਕੈਪਟਨ Harmanpreet Singh ਜੋ ਹਾਕੀ ਦੇ ਖਿਡਾਰੀ ਕੈਪਟਨ ਨੇ ਤੇ ਨਾਲ ਹੀ Manu Bhaker ਜਿਨ੍ਹਾਂ ਨੇ ਪੈਰਿਸ ਓਲੰਪਿਕ ਦੇ ਵਿੱਚ ਦੋ ਅਵਾਰਡ ਜਿੱਤੇ ਸੀ, ਉਹਨਾਂ ਸਮੇਂ ਚਾਰ ਜਿਹੜੇ ਖਿਡਾਰੀ
ਜਿਸ ਟੀਚੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab 'ਚ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹ ਟੀਚਾ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ punjab ਭਰ ਦੇ ਵਿੱਚ ਹੁਣ ਤੱਕ ਇਕੱਤੀ ਸੌ ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਦਾ ਇੱਕ ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਆ। ਸਾਨੂੰ ਸੀਐਮ ਯੋਗਸ਼ਾਲਾ ਦੇ ਬਾਰੇ ਪਤਾ ਲੱਗਾ। ਸਾਨੂੰ ਅੱਠ ਮਹੀਨੇ ਹੋ ਗਏ ਆ ਯੋਗਾ ਕਰਦਿਆਂ ਨੂੰ। ਸਾਡੀ knee pain, back pain, cervical pain ਸਭ ਚੀਜ਼ ਦੀ ਠੀਕ ਹੋਇਆ ਸਾਡਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ, ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ ਯੋਗਾ ਦੀਆਂ ਛੇ ਕਲਾਸਾਂ ਲੈ ਰਿਹਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ ਪੱਚੀ ਤੋਂ ਵੱਧ ਮੈਂਬਰ ਆ ਰਹੇ ਹਨ। ਉਹ ਉਹ ਸਭ ਉਹ ਸਾਰੇ ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਦੇ ਵਿੱਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ punjab ਸਿਹਤਮੰਦ ਰਵੇ।
ਨੇ ਉਹਨਾਂ ਨੂੰ ਜਿਹੜਾ ਇਹ ਖੇਡ ਰਤਨ ਤੇ ਬੱਤੀ ਹੋਰ ਖਿਡਾਰੀਆਂ ਨੂੰ ਜਿਹੜਾ ਇਹ ਅਰਜੁਨ ਅਵਾਰਡ ਦੇਣ ਦਾ ਜਿਹੜਾ ਇਹ ਫੈਸਲਾ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਜਿਸ ਦੇ ਵਿੱਚ ਕੈਪਟਨ Harmanpreet Singh ਜੋ ਹਾਕੀ ਦੇ ਕੈਪਟਨ ਨੇ ਤੇ ਨਾਲ ਹੀ ਜਿਹੜੇ ਸ਼ੂਟਿੰਗ ਦੇ ਵਿੱਚ ਇਸ ਵਾਰ ਪੈਰਿਸ ਓਲੰਪਿਕ ਦੇ ਵਿੱਚ ਦੋ ਮੈਡਲ ਜਿੱਤੇ ਸੀ ਉਹ Manu Bhaker, ਉਹਨਾਂ ਸਣੇ ਜਿਹੜੇ ਨੇ ਬੱਤੀ ਹੋਰ ਖਿਡਾਰੀ ਨੇ, ਜਿਹੜੇ ਚਾਰ ਖਿਡਾਰੀ ਨੇ ਉਹਨਾਂ ਨੂੰ ਜਿਹੜਾ ਇਹ ਖੇਡ ਰਤਨ ਤੇ ਬੱਤੀ ਖਿਡਾਰੀ ਜਿਹੜੇ ਨੇ ਉਹਨਾਂ ਨੂੰ ਅਰਜੁਨ ਅਵਾਰਡ ਦੇਣ ਦਾ ਜਿਹੜਾ ਇਹ ਫੈਸਲਾ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਖਿਡਾਰੀ ਜਿਹੜੇ ਨੇ ਪੈਰਿਸ ਓਲੰਪਿਕ ਦੇ ਵਿੱਚ ਜਿੱਤੇ ਸੀ ਤੇ ਨਾਲ ਹੀ ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਕੈਪਟਨ Harmanpreet Singh ਜੋ ਕਿ ਹਾਕੀ ਦੇ ਵਿੱਚ ਬ੍ਰਾਊਨਜ਼ ਮੈਡਲ ਜਿੱਤੇ ਸੀ ਤੇ Manu Bhaker ਵੀ ਪੈਰਿਸ ਓਲੰਪਿਕ ਦੇ ਵਿੱਚ ਦੋ ਜਿਹੜੇ ਬ੍ਰਾਊਨਜ਼ ਮੈਡਲ ਜਿੱਤ ਕੇ ਲਿਆਏ ਸੀ, ਉਹ ਵੀ ਸ਼ੂਟਿੰਗ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੇ ਚਾਰ ਖਿਡਾਰੀ ਨੇ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਸਤਾਰਾਂ ਜਨਵਰੀ ਨੂੰ ਰਾਸ਼ਟਰਪਤੀ ਭਵਨ ਦੇ ਵਿੱਚ ਜਿਹੜਾ ਇਹ ਸਨਮਾਨਿਤ ਕੀਤਾ ਜਾਵੇਗਾ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਇਸ ਦੇ ਕਿ ਜਿਹੜਾ ਹਲੇ ਚੈਸ ਦੇ ਵਿੱਚ ਵਰਲਡ ਚੈਂਪੀਅਨ ਬਣੇ ਨੇ ਉਸ ਖਿਡਾਰੀ ਨੂੰ ਵੀ ਨਾਲ ਹੀ ਜਿਹੜਾ ਇਹ ਖੇਡ ਰਤਨ ਦਿੱਤਾ ਜਾਵੇਗਾ।
ਤੁਹਾਨੂੰ ਦੱਸ ਦਈਏ ਕਿ ਖੇਤ ਖੇਡ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਸੀ ਕਿ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਅਤੇ ਸਰਕਾਰ ਦੀ ਜਾਂਚ ਦੇ ਆਧਾਰ ਤੇ ਉੱਤੇ ਜਿਹੜਾ ਇਹ ਖਿਡਾਰੀਆਂ, ਕੋਚਾਂ ਅਤੇ ਜਿਹੜੇ ਨੇ ਯੂਨੀਵਰਸਿਟੀਆਂ ਨੂੰ ਪੁਰਸਕਾਰ ਦੇਣ ਦਾ ਫੈਸਲਾ ਲਿਆ ਗਿਆ। ਇਸ ਦੇ ਵਿੱਚ ਹੀ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਦੇ ਆਧਾਰ ਉੱਤੇ ਸਰਕਾਰ ਨੇ ਮਨੂ ਭਾਕਰ, ਡੀ ਗੁਕੇਸ਼ ਡੀ ਗੁਕੇਸ਼ ਜਿਹੜੇ ਵਰਲਡ ਚੈਂਪੀਅਨ ਬਣੇ ਨੇ ਚੈਸ ਦੇ ਵਿੱਚ, ਉਹਨਾਂ ਦਾ ਨਾਮ ਸ਼ਾਮਿਲ ਹੈ ਤੇ ਨਾਲ ਹੀ Harmanpreet Singh ਜੋ ਹਾਕੀ ਦੇ ਕਪਤਾਨ ਨੇ ਤੇ ਨਾਲ ਹੀ ਪੈਰਾ ਐਥਲੀਟ ਜਿਹੜੇ ਨੇ ਪ੍ਰਵੀਨ ਕੁਮਾਰ ਨੂੰ ਖੇਡ ਰਤਨ ਜਿਹੜਾ ਨਾਲ ਸਨਮਾਨਿਤ ਕੀਤਾ ਜਾਵੇਗਾ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਮਨੂ ਭਾਕਰ ਦਾ ਜਿਹੜਾ ਇਹ ਨਾਮ ਖੇਡ ਰਤਨ ਲਈ ਨਹੀਂ ਚੁਣਿਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਵਿਵਾਦ ਬਣਿਆ ਹੋਇਆ ਸੀ। ਲਗਾਤਾਰ ਜਿਹੜੇ ਨੇ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਇਸ ਨੂੰ ਦੀ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਸੀ ਤੇ ਹੁਣ ਹਾਲਾਂਕਿ ਬਾਅਦ ਵਿੱਚ ਮਨੂ ਭਾਕਰ ਨੇ ਖੁਦ ਵੀ ਇਸ ਨੂੰ ਲੈ ਕੇ ਕਿਹਾ ਸੀ ਕਿ ਸ਼ਾਇਦ ਉਹਨਾਂ ਦੇ ਜਿਹੜੇ ਨੇ ਪੱਖ ਤੇ ਕੋਈ ਜਿਹੜਾ ਇਹ ਗਲਤੀ ਹੋ ਗਈ ਹੈ। ਉਸ ਤੋਂ ਬਾਅਦ ਹੁਣ ਮਨੂ ਭਾਕਰ ਦਾ ਜਿਹੜਾ ਨਾਮ ਵੀ ਖੇਡ ਰਤਨ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਨੂ ਭਾਕਰ ਨੇ ਪੈਰਿਸ ਓਲੰਪਿਕ ਵਿੱਚ ਨਿਸ਼ਾਨੇਬਾਜ਼ੀ ਵਿੱਚ ਦੋ ਮੈਡਲ ਜਿੱਤ ਕੇ ਇਤਿਹਾਸ ਰਚਿਆ ਸੀ ਤੇ ਉਹ ਜਿਹੜੇ ਨੇ ਓਲੰਪਿਕ ਦੇ ਸਿੰਗਲ ਮੁਕਾਬਲੇ ਵਿੱਚ ਦੋ ਵੱਖ-ਵੱਖ ਤਗਮੇ ਜਿੱਤਣ ਵਾਲੀ ਜਿਹੜੀ ਹੈ ਪਹਿਲੀ ਭਾਰਤੀ ਐਥਲੀਟ ਬਣੀ ਸੀ। ਤੇ ਇੰਨਾ ਹੀ ਨਹੀਂ, ਜਿਹੜੇ ਖੇਡਾਂ ਵਿੱਚ Harmanpreet Singh ਨੇ ਆਪਣੀ ਕਪਤਾਨੀ ਹੇਠ ਜਿਹੜੇ ਨੇ ਭਾਰਤੀ ਹਾਕੀ ਟੀਮ ਲਈ ਕਾਂਸੇ ਤਗਮਾ ਜਿਹੜਾ ਜਿੱਤਿਆ ਸੀ। ਇਹ ਲਗਾਤਾਰ ਦੂਜੀ ਵਾਰ ਸੀ ਜਦੋਂ ਭਾਰਤੀ ਨੇ ਓਲੰਪਿਕ ਵਿੱਚ ਕਾਂਸੇ ਤਗਮਾ ਜਿੱਤਿਆ। ਤੇ ਜਦੋਂ ਕਿ ਜਿਹੜੇ ਡੀ ਗੁਕੇਸ਼ ਕੁਝ ਹਫ਼ਤੇ ਪਹਿਲਾਂ ਹੀ, ਤੁਹਾਨੂੰ ਦੱਸ ਦਈਏ ਕਿ ਸ਼ਤਰੰਜ ਦੇ ਇਤਿਹਾਸ ਵਿੱਚ ਸਭ ਤੋਂ ਘੱਟ ਉਮਰ ਦਾ ਜਿਹੜਾ ਹੈ ਵਿਸ਼ਵ ਚੈਂਪੀਅਨ ਬਣਿਆ ਹੈ ਤੇ ਉਸਨੇ ਸਿਰਫ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਵਿਸ਼ਵ ਚੈਂਪੀਅਨ ਬਣਨ ਦਾ ਖਿਤਾਬ ਹਾਸਲ ਕੀਤਾ। ਤੇ ਪ੍ਰਵੀਨ ਕੁਮਾਰ ਨੇ ਪੈਰਾ ਜਿਹੜੇ ਨੇ ਪੈਰਾ ਓਲੰਪਿਕ ਦੇ ਵਿੱਚ ਵੀ ਚੌਂਹਠ ਵਰਗ ਦੇ ਵਿੱਚ ਜਿਹੜਾ ਉੱਚੀ ਛਾਲ ਮੁਕਾਬਲੇ ਵਿੱਚ ਜਿਹੜਾ ਇਹ ਸੋਨ ਤਗਮਾ ਜਿੱਤਿਆ ਸੀ। ਤੁਹਾਨੂੰ ਦੱਸ ਦਈਏ ਲਗਾਤਾਰ ਜਿਹੜੇ ਨੇ ਖੇਡ ਮੰਤਰਾਲੇ ਵੱਲੋਂ ਇਹ ਫੈਸਲਾ ਕੁਝ ਦਿਨ ਪਹਿਲਾਂ ਲਿਆ ਗਿਆ ਸੀ, ਜਿਸ ਦੇ ਵਿੱਚ ਬੱਤੀ ਐਥਲੀਟਾਂ ਦੀ ਸੂਚੀ ਵੀ ਜਾਰੀ ਕੀਤੀ ਗਈ ਹੈ ਜਿਨ੍ਹਾਂ ਨੂੰ ਅਰਜੁਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹਨਾਂ ਵਿੱਚ ਜਿਹੜੇ ਸਤਾਰਾਂ ਪੈਰਾ ਐਥਲੀਟ ਰੱਖੇ ਗਏ ਨੇ, ਤਾਂ ਮਤਲਬ ਕਿ ਚਾਰ ਜਿਹੜੇ ਨੇ ਜਿਨ੍ਹਾਂ ਨੂੰ ਖੇਡ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ ਤਾਂ ਬੱਤੀ ਜਿਹੜੇ ਨੇ ਉਹਨਾਂ ਨੂੰ ਅਰਜੁਨ ਅਵਾਰਡ ਨਾਲ ਸਨਮਾਨਿਤ ਕੀਤਾ ਜਾਵੇਗਾ।